ਰਾਮਾਂ ਮੰਡੀ ਤੋਂ ਇੱਕ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖੇਤੀਬਾੜੀ ਵਿਭਾਗ ਵੱਲੋਂ ਮੌਕੇ ਤੇ ਛਾਪਾ ਮਾਰਿਆ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ 200 ਲੀਟਰ ਦੀ ਦਵਾਈ ਹੈ ਜਿਹੜੀ ਉਹ ਫੜੀ ਗਈ ਹੈ। ਕਿਹੜੀ ਦਵਾਈ ਫੜੀ ਗਈ ਹੈ? ਦੱਸਿਆ ਜਾ ਰਿਹਾ ਹੈ ਕਿ ਇਹ ਦਵਾਈ ਹੈ ਜਿਹੜੀ ਪੰਜਾਬ ਦੇ ਵਿੱਚ ਬੈਨ ਕੀਤੀ ਹੋਈ ਹੈ, ਤਾਂ ਮੌਕੇ ਤੇ ਛਾਪਾ ਮਾਰ ਕੇ ਦਵਾਈ ਫੜੀ ਗਈ ਹੈ। ਰਾਮਾਂ ਮੰਡੀ ਤੋਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਿਸ ਕੈਂਟਰ ਦੇ ਵਿੱਚੋਂ ਇਹ ਦਵਾਈ ਫੜੀ ਗਈ ਹੈ, ਉਸ ਡਰਾਈਵਰ ਦੇ ਦੱਸਣ ਮੁਤਾਬਕ ਇਹ ਦਵਾਈ ਕਾਲਿਆਂ ਵਾਲੀ ਤੋਂ ਲਿਆਂਦੀ ਗਈ ਸੀ ਤੇ ਡੱਬਵਾਲੀ ਲਿਜਾਣੀ ਸੀ। ਵੱਡਾ ਸਵਾਲ ਖੜਾ ਹੁੰਦਾ ਹੈ ਕਿ ਕਾਲਿਆਂ ਵਾਲੀ ਤੋਂ ਲਿਆ ਕੇ ਡੱਬਵਾਲੀ ਲਿਜਾਣੀ ਸੀ, ਪਰ ਰਾਮੇ ਕਿਉਂ ਆਈ? ਇਹ ਵੀ ਵੱਡਾ ਸਵਾਲ ਹੈ। ਕੀ ਕਹਿਣਾ ਚਾਹੁੰਦੇ ਨੇ ਖੇਤੀਬਾੜੀ ਦੇ ਅਫਸਰ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਨੇ ਕੈਂਟਰ ਦੇ ਡਰਾਈਵਰ? ਆਓ ਮਾਰਦੇ ਹਾਂ ਝਾਤ। ਅੱਜ ਦੀ ਰਿਪੋਰਟ ਰਾਮਾਂ ਮੰਡੀ।
ਸਰ, ਕੀ ਨਾਮ ਹੈ ਜੀ?
ਡਾਕਟਰ ਹਰਵੰਸ ਸਿੰਘ ਸਿੱਧੂ, ਮੁੱਖ ਖੇਤੀਬਾੜੀ ਅਫਸਰ ਬਠਿੰਡਾ।
ਸਰ, ਕੀ ਕਾਰਨ ਹੋਇਆ ਜੀ, ਅੱਜ ਪਤਾ ਲੱਗਿਆ ਵੀ ਕੋਈ ਨਕਲੀ ਸਪਰੇਅ ਹੈ, ਕੀ ਕਾਰਨ ਹੈ?
ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਪ੍ਰਬੰਧਕੀ ਸਕੱਤਰ ਐਗਰੀਕਲਚਰ ਅਰਸ਼ਦੀਪ ਸਿੰਘ ਹਿੰਦ ਜੀ, ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜੀ ਖੇਤੀਬਾੜੀ, ਸੰਯੁਕਤ ਡਾਇਰੈਕਟਰ ਡਾਕਟਰ ਬੈਨੀਪਾਲ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀ ਸਾਡੀ ਇਹ ਚੈਕਿੰਗ ਦੀ ਮੁਹਿੰਮ ਹੈ ਗਲਾਈਫੋਸੇਟ ਦੀ, ਇਹ 3-4 ਦਿਨਾਂ ਤੋਂ ਲਗਾਤਾਰ ਹੈ ਜਿਹੜੀ ਚੱਲ ਰਹੀ ਹੈ। ਅੱਜ ਸਾਨੂੰ ਇਹਦੇ ਵਿੱਚ ਸਾਡੀ ਟੀਮ ਨੂੰ ਪੂਰੀ ਕੁ ਸਫਲਤਾ, ਜਿਹੜਾ ਗਲਾਈਫੋਸੇਟ ਹੈ ਉਹ ਨਦੀਨਨਾਸ਼ਕ ਦਵਾਈ ਸਾਨੂੰ ਰਾਮਾਂ ਮੰਡੀ ਵਿਖੇ ਮਿਲੀ ਹੈ। ਇਹ ਹਰਿਆਣੇ ਤੋਂ ਆ ਕੇ ਇੱਥੇ ਰਾਮਾਂ ਮੰਡੀ ਵਿਖੇ ਜਿਹੜਾ ਕੈਂਟਰ ਸੀ, ਉਹਦੇ ਵਿੱਚੋਂ ਸਾਨੂੰ 200 ਲੀਟਰ ਦੇ ਲਗਭਗ ਹੈ ਜਿਹੜੀ ਗਲਾਈਫੋਸੇਟ ਦਵਾਈ ਮਿਲੀ ਹੋਈ ਹੈ। ਇਹਦਾ ਅਸੀਂ ਹੁਣ ਆਪਣੀ ਇਨਵੈਂਟਰੀ ਬਣਾ ਕੇ ਪੁਲਿਸ ਨੂੰ ਆਪਣੇ FIR ਵਾਸਤੇ, ਕਾਰਵਾਈ ਵਾਸਤੇ ਜਿਹੜਾ ਉਹ ਪੇਸ਼ ਕਰਨ ਜਾ ਰਹੇ ਹਾਂ।
ਕਿੱਥੋਂ ਲੈ ਕੇ ਆਏ ਸਰ? ਕਾਲਿਆਂ ਵਾਲੀ ਦੱਸਿਆ ਤੁਸੀਂ?
ਕਾਲਿਆਂ ਵਾਲੀ ਤੋਂ।
ਕਾਲਿਆਂ ਵਾਲੀ ਤੋਂ ਕਿਹੜੀ ਜਗ੍ਹਾ ਤੋਂ ਲੈ ਕੇ ਆਏ, ਕਿਸ ਦੁਕਾਨ ਤੋਂ ਲੈ ਕੇ ਆਏ?
ਗੋਇਲ ਗੋਇਲ ਪੈਸਟੀਸਾਈਡ।
ਗੋਇਲ ਪੈਸਟੀਸਾਈਡ।
ਹਾਂਜੀ।
ਡਰਾਈਵਰ ਦੇ ਦੱਸਣ ਦੀ ਗੱਲ ਹੈ ਜੀ ਇਹ?
ਡਰਾਈਵਰ ਦੇ ਦੱਸਣ ਦੀ ਗੱਲ ਹੈ।
ਇੱਥੇ ਪਤਾ ਲੱਗਿਆ ਸਰ ਵੀ ਕਿਹੜੀ ਜਗ੍ਹਾ ਤੇ, ਕਿਸੇ ਦੁਕਾਨ ਤੇ ਲੈ ਕੇ ਆਏ ਸੀ ਜਾਂ ਕੋਈ?
ਇੱਥੇ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਹੋਈ ਉਹਨਾਂ ਨੇ ਕਿਹੜੀ ਦੁਕਾਨ ਤੇ ਇਹ ਸਪਲਾਈ ਕਰਨੀ ਸੀ, ਕਿਉਂਕਿ ਉਹਨਾਂ ਕੋਲੇ ਡਰਾਈਵਰ ਦੇ ਦਿਖਾਉਣ ਮੁਤਾਬਕ ਜਿਹੜੇ ਉਹਨਾਂ ਕੋਲ ਚਲਾਨ ਸੀ ਜਾਂ ਬਿੱਲ ਸੀ, ਉਹ ਬਿੱਲ ਆ ਜਿਹੜਾ ਦਵਾਈ ਨਾਲ ਮੇਲ ਨਹੀਂ ਸੀ ਕਰਦਾ। ਉਹਤੇ ਜਿਹੜਾ ਬੈਚ ਨੰਬਰ ਹੋਰ ਸੀ, ਇਹ ਦਵਾਈ ਹੈ ਜਿਹੜੀ ਹੋਰ ਕੰਪਨੀ ਦੀ ਬਣੀ ਹੋਈ ਹੈ, ਨਾ ਹੀ ਉਹਤੇ ਕੋਈ ਬੈਚ ਹੈ ਜਿਹੜਾ ਇਹਦੇ ਨਾਲ ਮੇਲ ਖਾਂਦਾ।
ਅੱਗੇ ਕੀ ਕਾਰਵਾਈ ਕਰ
ਅੱਗੇ ਤਾਂ ਅਸੀਂ ਇਹਨੂੰ ਜੀ ਇਨਵੈਂਟਰੀ ਬਣਾ ਕੇ ਜਿਹੜਾ ਪੁਲਿਸ ਕੇਸ ਹੈ ਇਹਨਾਂ ਤੇ ਰਜਿਸਟਰਡ ਹੈ ਜਿਹੜਾ ਕਰਵਾਇਆ ਜਾ ਰਿਹਾ। ਪੈਸਟੀਸਾਈਡ ਐਕਟ 1968 ਦੇ ਅਨੁਸਾਰ ਹੈ ਜਿਹੜੀ ਕਾਰਵਾਈ ਬਣਦੀ ਹੈ, ਉਹ ਅਸੀਂ ਤੇ ਕਰ ਰਹੇ ਹਾਂ।
ਮੰਨ ਲਓ ਜਿਹੜੀ ਜਗ੍ਹਾ ਤੋਂ ਲੈ ਕੇ ਆਂਦੇ, ਫਿਰ ਉਹਨਾਂ ਤੇ ਵੀ ਕੋਈ ਬਣਦੀ ਕਾਰਵਾਈ ਹੋਊਗੀ?
ਹਾਂਜੀ,
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਆ ਗੱਡੀ ਦੇ ਵਿੱਚੋਂ ਜੀ ਜਿਹੜੀ ਤੁਸੀਂ ਮੰਨ ਲਓ ਸਪਰੇਅ ਲੈ ਕੇ ਆਏ ਹੋ, ਫੜੀ ਗਈ ਹੈ, ਕਹਿੰਦੇ ਵੀ ਇਹ ਪੰਜਾਬ ਦੇ ਵਿੱਚ ਬੈਨ ਆ।
ਹਾਂਜੀ।
ਕਿੱਥੋਂ ਲੈ ਕੇ ਆਏ ਸੀ ਤੁਸੀਂ?
ਇਹ ਕਾਲੇ ਵਾਲੀ ਮੰਡੀ ਤੋਂ ਆਈ ਹੈ ਜੀ, ਗੋਇਲ ਬ੍ਰਦਰ ਤੋਂ।
ਅੱਛਾ।
ਹਾਂਜੀ, ਡੱਬਵਾਲੀ ਚੱਲੀ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਗਿਆਨ ਚੰਦ ਜਿੰਦਲ ਜੀ, ਜਿਨ੍ਹਾਂ ਦੇ ਚੱਲੀ ਹੈ ਜੀ।
ਅੱਛਾ, ਇਹ ਤੁਸੀਂ ਪਹਿਲੀ ਵਾਰ ਲੈ ਕੇ ਆਏ ਹੋ?
ਹਾਂ, ਪਹਿਲੀ ਵਾਰ ਹੀ ਆਈ ਜੀ।
ਪਹਿਲੀ ਵਾਰ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਪਹਿਲਾਂ ਕੀ ਕੰਮ ਕਰਦੇ ਹੋ?
ਮੈਂ ਵੈਸੇ ਸਮਾਨ ਹੀ ਢੋਂਦਾ ਦੁਕਾਨਦਾਰਾਂ ਦਾ ਜੀ, ਰੈਡੀਮੇਡ ਬੱਚਿਆਂ ਦੇ ਕੱਪੜੇ ਕੁੱਪੜੇ, ਚੱਪਲਾਂ ਚੁੱਪਲਾਂ ਦਾ ਜੀ, ਸਮਾਨ ਹੀ ਢੋਂਦਾ।
ਤੁਹਾਨੂੰ ਇਹ ਨਹੀਂ ਦੱਸਿਆ ਗਿਆ ਵੀ ਇਹ ਕਿਸ ਤਰ੍ਹਾਂ ਦੀ ਚੀਜ਼ ਹੈ ਜਾਂ ਕਿੱਥੋਂ?
ਨਹੀਂ, ਮੈਨੂੰ ਦੱਸਿਆ ਗਿਆ ਜੀ।
ਲੈ ਕੇ ਕਿਹੜੀ ਜਗ੍ਹਾ ਜਾਣੀ ਸੀ?
ਇਹ ਆਪਣੇ ਡੱਬਵਾਲੀ ਚੱਲੀ ਹੈ, ਗਿਆਨ ਚੰਦ ਜਿੰਦਲ ਦੇ ਜੀ।
ਗਿਆਨ ਚੰਦ ਜਿੰਦਲ ਦੇ ਜਾਣੀ ਸੀ?
ਹਾਂਜੀ, ਹਾਂਜੀ।
ਡੱਬਵਾਲੀ?
ਹਾਂਜੀ।
ਕਾਲੇ ਵਾਲੀ ਤੋਂ ਲੈ ਕੇ ਆਏ?
ਕਾਲੇ ਵਾਲੀ ਤੋਂ।
ਸਰ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਦਵਿੰਦਰ ਸਿੰਘ ਸੰਧੂ, APPO Bathinda.
Sir, ਜਿਹੜੀ ਇਹ ਸਪਰੇਅ ਫੜੀ ਗਈ ਹੈ ਜੀ, ਕੀ ਕਾਰਨ ਹੈ ਇਹ?
ਇਹ ਜੀ ਸਾਡਾ ਨਾ ਮਹਿਕਮੇ ਦੀ ਮੁਹਿੰਮ ਚੱਲ ਰਹੀ ਸੀਗੀ ਵੀ ਰਾਉਂਡ ਅਪ ਜਾਂ ਜਿਹਨੂੰ ਆਪਾਂ ਟੈਕਨੀਕਲੀ ਗਲਾਈਫੋਸੇਟ ਕਹਿ ਦਿੰਦੇ ਆ ਵੀ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ, ACS ਸਾਹਿਬ ਥਿੰਦ ਸਾਹਿਬ, ਡਾਇਰੈਕਟਰ ਸਾਹਿਬ ਜਸਵੰਤ ਜੀ, ਆਪਣੇ ਨਰਿੰਦਰ ਸਿੰਘ ਬੈਣੀਪਾਲ JDA PP, ਇਹਨਾਂ ਦੀ ਰਹਿਨੁਮਾਈ 'ਚ ਉਹਨਾਂ ਨੇ ਇੱਕ ਮੁਹਿੰਮ ਪੂਰੇ ਪੰਜਾਬ ਪੱਧਰ ਤੇ ਛੇੜੀ ਹੋਈ ਸੀਗੀ ਵੀ ਜਿਹੜਾ ਇਹ ਰਾਉਂਡ ਅਪ ਹੈਗੀ ਜਾਂ ਗਲਾਈਫੋਸੇਟ ਹੈ ਵੀ ਇਹ ਆਪਾਂ ਪੰਜਾਬ 'ਚ ਇਹ ਬੈਨ ਹੈ ਪਿਛਲੇ ਕਈ ਸਾਲਾਂ ਤੋਂ, 2018 ਤੋਂ। ਤੇ ਪਰ ਕਈ ਸ਼ਰਾਰਤੀ ਅਨਸਰ ਕੀ ਹੈ, ਇਹਨੂੰ ਹਜੇ ਵੀ ਜ਼ਿਮੀਂਦਾਰਾਂ ਨੂੰ ਮਤਲਬ ਦੇਈ ਜਾਂਦੇ ਆ। ਜ਼ਿਮੀਂਦਾਰ ਓਨਾ ਪੜ੍ਹਿਆ ਲਿਖਿਆ ਨਹੀਂ, ਉਹਨੂੰ ਉਹਨਾਂ ਗੱਲਾਂ ਦਾ ਨਹੀਂ ਪਤਾ ਟੈਕਨੀਕਲੀ। ਇਹ ਬਹੁਤ ਵੱਡਾ ਕਾਰਨ ਹੈ ਕੈਂਸਰ ਦਾ, ਜਿਹੜਾ ਮਾਲਵੇ 'ਚ ਆਪਣੇ ਕੈਂਸਰ ਬਹੁਤ ਜ਼ਿਆਦਾ, ਦੇਖੋ ਕਿੰਨੇ ਮਤਲਬ ਉਹਨੇ ਜੜ੍ਹਾਂ ਆਪਦੀਆਂ ਕਿੱਥੋਂ ਤੱਕ ਪਸਾਰ ਚੁੱਕਿਆ ਆ। ਕੈਂਸਰ ਵਾਸਤੇ ਆਪਣੇ ਸਪੈਸ਼ਲ ਇੱਥੋਂ ਟ੍ਰੇਨ ਵੀ ਤੁਹਾਨੂੰ ਲੱਗਦਾ ਬਠਿੰਡਿਓਂ ਚੱਲਦੀ ਹੈ।
ਸਰ, ਡਰਾਈਵਰ ਨਾਲ ਗੱਲ ਹੋਈ ਹੈ, ਉਹਦੇ ਦੱਸਣ ਮੁਤਾਬਕ ਵੀ ਕਾਲਿਆਂ ਵਾਲੀ ਤੋਂ ਲੈ ਕੇ ਆਇਆ ਸੀ, ਦੁਕਾਨ ਦਾ ਨਾਮ ਵੀ ਦੱਸਿਆ ਉਹਨੇ।
ਠੀਕ ਹੈ ਜੀ।
ਪਰ ਉਹਨਾਂ ਦੇ ਕਹਿਣ ਮੁਤਾਬਕ ਵੀ ਡੱਬਵਾਲੀ ਜਾਣੀ ਸੀ, ਪਰ ਫਿਰ ਰਾਮੇ ਫੜੀ ਗਈ, ਇਹਦਾ ਕੀ ਕਾਰਨ ਮੰਨਦੇ ਹੋ?
ਬਾਈ ਜੀ, ਤੁਸੀਂ ਦੇਖੋ, ਹੁਣ ਤੁਸੀਂ ਤਾਂ ਇੱਥੇ ਰਹਿੰਦੇ ਹੋ, ਚਲੋ ਸਾਡੀ ਟੀਮ ਹੈ ਜਿਹੜੀ ਬਠਿੰਡਿਓਂ ਆਈ ਹੈ ਚੈੱਕ ਕਰਨ ਲਈ। ਤੁਸੀਂ ਕਾਲਿਆਂ ਵਾਲੀ ਤੋਂ ਐਂ ਦੇਖੋ ਵੀ ਡੱਬਵਾਲੀ ਨੂੰ ਰਾਹ ਕਿਹੜਾ ਜਾਂਦਾ ਹੈ? ਕਾਲਿਆਂ ਵਾਲੀ ਤੋਂ ਔਢਾਂ ਚੋਰ ਮਾਰ ਤੇ ਸਿੱਧਾ ਡੱਬਵਾਲੀ ਹੈ। ਆਹ ਤਾਂ ਲੰਬਾ ਰਾਹ ਪੈਂਦਾ ਨਾਲੇ, ਇਹ ਤਾਂ ਰਾਹ ਹੀ ਨਹੀਂ ਬਣਦਾ। ਆਪਾਂ ਜੇ ਕਹੀਏ ਆਪਾਂ ਕਾਲਿਆਂ ਵਾਲੀ ਤੋਂ ਡੱਬਵਾਲੀ ਦਾ ਰਾਹ ਹੈਗਾ, ਇਹ ਤਾਂ ਰਾਹ ਬਣਦਾ ਹੀ ਨਹੀਂਗਾ ਉਹਦਾ।
ਇਹਦਾ ਮਤਲਬ ਇਹ ਸੁੱਖਦਾ ਵੀ ਇਹ ਰਾਮੇ ਆਉਣੀ ਸੀ?
ਇਹ ਰਾਮੇ ਲਈ ਹੀ ਆਈ ਹੈ ਤੇ ਇੱਥੇ ਹੀ ਸਪਲਾਈ ਹੋਣੀ ਸੀ। ਇਹ ਤਾਂ ਸਾਡਾ ਸਟਾਫ ਹੈ, ਟੀਮ ਹੈ ਸਾਡੀ, ਇੱਥੋਂ ਦੇ ਡਾਕਟਰ ਜਸਕਮਲ ਹੋ ਗਏ, ਡਾਕਟਰ ਮਨਦੀਪ ਹੋ ਗਏ, ਸਾਡੇ ਚੀਫ ਸਾਹਿਬ ਹਰਵੰਸ ਸਿੰਘ ਸਿੱਧੂ ਹੈ, ਉਹਨਾਂ ਦੀ ਰਹਿਨੁਮਾਈ 'ਚ ਟੀਮ ਇੰਨੀ ਐਕਟਿਵ ਹੈਗੀ ਕਿ ਦਿਨ ਰਾਤ ਇੱਕ ਕੀਤਾ ਹੋਇਆ ਸੀ। ਇਹ ਤਾਂ ਅਸੀਂ ਫੜੀ ਇੱਥੇ।